ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collection ਤੇ। ਅੱਜ ਮੋਸਟਲੀ ਕਲੈਕਸ਼ਨਾਂ ਵਿਆਹਾਂ ਲਈ ਸਪੈਸ਼ਲ, ਵੈਡਿੰਗ ਸਪੈਸ਼ਲ ਕਲੈਕਸ਼ਨਾਂ ਵਾਲੀਆਂ ਮੈਂ ਜੋ ਸੂਟ ਨੇ ਉਹੀ ਲੈ ਕੇ ਆਈ ਹਾਂ। ਰੰਗ, ਡਿਜ਼ਾਈਨ, ਪੈਟਰਨ ਜੋ ਵੀ ਜਿਹਦੇ ਵਿੱਚ ਅਵੇਲੇਬਲ ਨੇ, ਮੈਂ ਇੱਥੇ ਐਡ ਕੀਤੇ ਹੋਏ ਨੇ। ਬਾਕੀ ਤੁਹਾਡੇ ਕੋਲ ਕੋਈ ਕੁਐਰੀ ਹੈ ਕਿਸੇ ਵੀ ਸੂਟ ਦੇ ਬਾਰੇ ਵਿੱਚ ਤਾਂ ਮੈਂ ਨੰਬਰ ਆਪਣਾ 6239245750 ਐਡ ਕੀਤਾ। ਇਸ ਨੰਬਰ 'ਤੇ ਜਾਂ ਤੁਸੀਂ ਮੈਨੂੰ ਮੈਸੇਜ ਕਰ ਦਿਓ ਜੋ ਵੀ ਤੁਹਾਡੀ ਕੁਐਰੀ ਹੈ ਜਿਸ ਵੀ ਸੂਟ ਦੇ ਬਾਰੇ ਵਿੱਚ, ਚਾਹੇ ਉਹ ਅੱਜ ਦੀ ਵੀਡੀਓ ਵਿੱਚੋਂ ਜਾਂ ਫਿਰ ਮੈਂ ਹੋਰ ਜੋ ਵੀ ਅਪਡੇਟਸ ਕਰਦੀ ਹਾਂ ਉਹਨਾਂ ਵਿੱਚੋਂ, ਤੁਹਾਨੂੰ ਤੁਹਾਡੀ ਕੁਐਰੀ ਦਾ ਰਿਪਲਾਈ ਜ਼ਰੂਰ ਆਏਗਾ। ਇਹ ਹੈਂਡ ਵਰਕ ਵਾਲੀਆਂ ਟੋਟਲੀ ਜਿਹੜੀਆਂ ਸਟਾਰਟਿੰਗ ਤੋਂ ਲੈ ਕੇ ਹੁਣ ਤੱਕ ਕਲੈਕਸ਼ਨਾਂ ਚੱਲ ਰਹੀਆਂ ਨੇ, ਸਾਰੀਆਂ ਹੈਂਡ ਵਰਕ ਵਾਲੀਆਂ ਨੇ ਅਤੇ ਮੋਸਟਲੀ ਇਹ ਸੂਟ ਜਿਹੜੇ ਨੇ ਸਿੰਗਲ ਸਿੰਗਲ ਕਲਰ ਦੇ ਨਾਲ ਆਉਣਗੇ, ਜਿਨ੍ਹਾਂ ਵਿੱਚ ਵੀ ਕੋਈ ਕਲਰ ਹੋਰ ਆਪਸ਼ਨ ਅਵੇਲੇਬਲ ਹੈ ਮੈਂ ਇੱਥੇ ਐਡ ਕੀਤੀ ਹੋਈ ਹੈ, ਉਹ ਤੁਸੀਂ ਦੇਖ ਸਕਦੇ ਹੋ। ਆਲ ਓਵਰ 5 ਮੀਟਰ ਤੁਹਾਨੂੰ ਜਿਹੜਾ ਡਿਕਾਈਨ ਕਰੇਪ ਹੁੰਦੀ ਆ ਉਹਦੇ ਨਾਲ ਮਿਲੇਗਾ। ਪ੍ਰਾਈਸ ਇਹਦਾ 2200 ਰੁਪਏ ਆ। ਸਲਵਾਰ 'ਤੇ ਬਹੁਤ ਪਿਆਰਾ ਵਰਕ ਹੋਇਆ। ਦੁਪੱਟਾ ਜਿਹੜਾ ਚਿਨੌਨ ਦਾ 2.5 ਮੀਟਰ ਦਾ ਤੁਹਾਨੂੰ ਮਿਲੇਗਾ, ਥਰੈਡ ਵਰਕ ਅਤੇ ਹੈਂਡ ਵਰਕ ਦੇ ਨਾਲ ਆਏਗਾ। ਇਹ ਘੱਟ ਰੇਟ ਵਿੱਚ ਕਲੈਕਸ਼ਨ ਆਈਆਂ ਨੇ। ਵੱਡੇ ਬਾਰ ਦਾ ਤੁਹਾਨੂੰ 3 ਮੀਟਰ ਦਾ ਸੂਟ ਮਿਲੇਗਾ। ਦੁਪੱਟਾ ਵੈਲਵਟ ਦਾ, ਸ਼ਰਟ ਬਾਟਮ ਦਾ ਫੈਬਰਿਕ ਵੈਲਵਟ ਦਾ। 680 ਰੁਪਏ ਦਾ ਪ੍ਰਾਈਸ ਹੈ। ਰੰਗ ਇਹਦੇ ਵਿੱਚ ਇਹਦੇ ਜਿਹੜੇ ਹੈ ਨੇ ਚਾਰ, ਉਹ ਮੈਂ ਇੱਥੇ ਐਡ ਕਰ ਦਿੱਤੇ ਨੇ। ਇਹ ਤੁਹਾਨੂੰ 5 ਮੀਟਰ ਦਾ ਪਸ਼ਮੀਨਾ ਦਾ ਸੂਟ ਮਿਲੇਗਾ। ਸਲੀਵਸ ਜਾਂ ਬਾਟਮ ਬਣਾ ਸਕਦੇ ਹੋ ਉਹਦੇ ਨਾਲ ਤੇ ਵਰਕ ਹੈਗਾ ਹੈ। ਰੰਗ ਇਹਦੇ ਵਿੱਚ ਕਾਫੀ ਅੱਜ ਕੱਲ੍ਹ ਅਪਡੇਟ ਹੋ ਰਹੇ ਨੇ, ਹੋਰ ਵੀ ਕਲਰ ਹੈਗੇ ਨੇ, ਬਟ ਉਹ ਜਿਹੜੇ ਬ੍ਰੈਂਡ ਅਲੱਗ ਹੈ, ਉਹ ਮੈਂ ਇੱਥੇ ਐਡ ਨਹੀਂ ਕੀਤੇ। ਤੁਸੀਂ ਅਗਰ ਕੋਈ ਕੁਐਰੀ ਕਰਨੀ ਹੈ ਜਾਂ ਬਾਈ ਕਰਨਾ ਹੈ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ ਜੋ ਵੀ ਤੁਹਾਡੀ ਕੁਐਰੀ ਹੈ। 2.5 ਮੀਟਰ ਦਾ ਜਾਰਜਟ ਦੀ ਸ਼ਰਟ, ਐਮਬ੍ਰੋਇਡਰੀ, ਬਾਟਮ 'ਤੇ ਵੀ ਵਰਕ ਆਏਗਾ ਜਾਰਜਟ ਦਾ, ਵਾਈਟ ਵਿੱਚ ਬਾਟਮ ਮਿਲੇਗਾ ਇਹਨਾਂ ਦੇ ਨਾਲ। ਪ੍ਰਾਈਸ ਇਹਦਾ 680 ਰੁਪਏ ਆ। ਰੰਗ ਇਹਦੇ ਵਿੱਚ 5 ਤੋਂ 6 ਹੈ ਨੇ, ਉਹ ਮੈਂ ਇੱਥੇ ਐਡ ਕੀਤੇ ਹੋਏ ਨੇ। ਬਲੈਕ ਵੀ ਹੈ, ਬਲੂ ਹੋ ਗਿਆ। ਸਿਰਫ ਤੇ ਸਿਰਫ 850 ਦੇ ਵਿੱਚ ਰੋਮਨ ਸਿਲਕ ਐਮਬ੍ਰੋਇਡਰੀ ਵਾਲਾ ਤੁਹਾਨੂੰ ਸੂਟ ਮਿਲੇਗਾ 5 ਮੀਟਰ ਦਾ। ਦੁਪੱਟਾ ਮਸਲੀਨ ਦਾ ਨਾਲ ਆਏਗਾ। ਰੰਗ ਇਹਦੇ ਵਿੱਚ ਮੇਰੇ ਕੋਲ ਚਾਰ ਨੇ ਤੇ ਮੈਂ ਇੱਥੇ ਚਾਰੋਂ ਕਲਰ ਐਡ ਕੀਤੇ ਹੋਏ ਨੇ। ਸ਼ਿਮਰ ਵਿੱਚ ਅੱਜ ਕੱਲ੍ਹ ਸ਼ਿਮਰ ਬਹੁਤ ਟ੍ਰੈਂਡ ਵਿੱਚ ਹੈ। 5 ਮੀਟਰ ਦਾ ਤੁਹਾਨੂੰ ਪਲੇਨ ਸ਼ਿਮਰ ਦਾ ਸੂਟ ਮਿਲੇਗਾ। ਤੁਸੀਂ ਇਹਦੇ 'ਤੇ ਹੈਂਡ ਵਰਕ ਕਰਵਾ ਲਓ, ਲੈਸ ਲਗਵਾ ਲਓ, ਬਟਨ ਲਗਵਾ ਲਓ, ਜੋ ਵੀ ਵਰਕ ਕਰਵਾਉਣਾ ਚਾਹੁੰਦੇ ਹੋ ਕਰਵਾ ਸਕਦੇ ਹੋ। ਸਿਰਫ ਤੇ ਸਿਰਫ 900 ਦੇ ਵਿੱਚ ਤੁਹਾਨੂੰ ਇਹ ਸ਼ਿਮਰ ਦਾ ਪਲੇਨ ਸੂਟ ਮਿਲੇਗਾ 5 ਮੀਟਰ ਦਾ। ਰੰਗ ਇਹਦੇ ਵਿੱਚ ਮੇਰੇ ਕੋਲ 20 ਰੰਗ ਅਵੇਲੇਬਲ। ਬਾਕੀ ਤੁਸੀਂ ਕੋਈ ਕੁਐਰੀ ਕਰਨੀ ਹੈ ਤਾਂ ਮੈਂ ਨੰਬਰ ਦਿੱਤਾ ਹੈ, ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ। 20 ਰੰਗਾਂ ਵਿੱਚ ਤੁਹਾਨੂੰ ਸ਼ਿਮਰ ਦਾ 5 ਮੀਟਰ ਦਾ ਸੂਟ ਮਿਲੇਗਾ 900 ਰੁਪਏ ਦੇ ਵਿੱਚ। ਸ਼ਿਪਿੰਗ ਚਾਰਜਸ ਬਿਲਕੁਲ ਫ੍ਰੀ ਨੇ, ਕੋਈ ਐਕਸਟਰਾ ਚਾਰਜਸ ਨਹੀਂ ਲੱਗਣਗੇ। ਜੋ ਫਾਈਨਲ ਪ੍ਰਾਈਸ ਇੱਥੇ ਦੱਸਿਆ ਉਹੀ ਆਏਗਾ ਕਿਸੇ ਵੀ ਸੂਟ 'ਤੇ, ਚਾਹੇ ਅੱਜ ਦੀ ਵੀਡੀਓ 'ਚ ਜੋ ਆ ਮੈਂ ਹੋਰ ਜਿੰਨਾਂ ਵਿੱਚ ਵੀ ਰੇਟ ਮੈਂਸ਼ਨ ਕਰਦੀ ਹਾਂ, ਉਹਨਾਂ ਵਿੱਚ ਜੋ ਪ੍ਰਾਈਸ ਦੱਸਦੀ ਹਾਂ ਉਹੀ ਫਾਈਨਲ ਹੈ, ਐਕਸਟਰਾ ਕਿਸੇ 'ਤੇ ਵੀ ਕੋਈ ਚਾਰਜਸ ਨਹੀਂ ਲੱਗੇਗਾ। All over India free shipping charges ਹੈ, ਹੋਮ ਡਿਲੀਵਰੀ ਅਵੇਲੇਬਲ ਹੈ।
ਤੇ ਬਾਕੀ ਜੇਕਰ ਤੁਸੀਂ ਸਟੇਟਸ ਦੇਖਣਾ ਚਾਹੁੰਦੇ ਹੋ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ, ਮੈਂ ਤੁਹਾਡਾ ਨੰਬਰ ਸੇਵ ਕਰ ਲਵਾਂਗੀ। ਫਿਰ ਤੁਹਾਨੂੰ ਡੇਲੀ 'ਤੇ ਜੋ ਵੀ ਅਪਡੇਟਸ ਆਉਂਦੀਆਂ ਨੇ ਸਟੇਟਸ 'ਤੇ, ਉਹ ਸ਼ੋਅ ਹੋ ਜਾਇਆ ਕਰਨਗੀਆਂ। ਤੇ ਜੇਕਰ ਤੁਸੀਂ ਸੂਟ ਸੇਲ ਕਰ ਰਹੇ ਹੋ ਜਾਂ ਕਰਨਾ ਚਾਹੁੰਦੇ ਹੋ ਤਾਂ ਵੀ ਮੇਰੇ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ, ਮੈਂ ਤੁਹਾਡਾ ਗਰੁੱਪ ਵਿੱਚ ਨੰਬਰ ਐਡ ਕਰ ਲਵਾਂਗੀ ਡੇਲੀ ਅਪਡੇਟਸ ਦੇ ਲਈ। ਬਹੁਤ ਪਿਆਰਾ ਸੈਲਫ ਪ੍ਰਿੰਟ ਦੇ ਨਾਲ ਇਹ ਸੂਟ ਆਏਗਾ 10 ਰੰਗਾਂ ਦੇ ਵਿੱਚ। ਬਰੋਕੇਡ ਸਿਲਕ ਵਿੱਚ ਇਹ ਸੂਟ ਤੁਹਾਨੂੰ ਮਿਲੇਗਾ 5 ਮੀਟਰ ਦਾ, ਸੈਲਫ ਐਮਬ੍ਰੋਇਡਰੀ ਹੈ ਉਹਦੇ ਉੱਪਰ ਤੇ ਇਹਦਾ ਪ੍ਰਾਈਸ ਜਿਹੜਾ 640 ਰੁਪਏ ਆ। ਤੇ ਇਹਦੇ ਵਿੱਚ ਰੰਗ ਜਿਹੜੇ ਨੇ ਮੇਰੇ ਕੋਲ 10 ਹੈਗੇ ਨੇ। ਬਹੁਤ ਪਿਆਰਾ, ਤੁਸੀਂ ਇਹਦੇ ਤੇ ਨਾਲ ਦੁਪੱਟਾ ਕੰਟਰਾਸਟ ਕਰਕੇ ਬਹੁਤ ਵਧੀਆ ਸੂਟ ਨਵੇਂ ਡਿਜ਼ਾਈਨ ਦਾ ਬਣਾ ਸਕਦੇ ਹੋ। ਬਾਕੀ ਇਹਦੇ ਵਿੱਚ ਰੰਗ 10 ਨੇ, ਮੈਂ ਇੱਥੇ ਐਡ ਕਰ ਦਿੱਤੇ ਨੇ। ਕੁਐਰੀ ਹੈ ਕਿਸੇ ਵੀ ਤਰ੍ਹਾਂ ਦੇ, ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ। ਸਿੰਗਲ ਕਲਰ ਦੇ ਵਿੱਚ ਤੁਹਾਨੂੰ ਇਹ ਸੂਟ ਮਿਲੇਗਾ 900 ਦੇ ਵਿੱਚ। ਵੈਡਿੰਗ ਲਈ ਸਪੈਸ਼ਲ ਹੈ ਸੂਟ, ਬਹੁਤ ਪਿਆਰਾ ਸਿੰਗਲ ਕਲਰ ਹੈ। ਇਹ ਜਿਹੜਾ ਕਲਰ ਸਿੰਗਲ ਹੀ ਤੁਹਾਨੂੰ ਮਿਲੇਗਾ। ਇਹ ਵੀ 2399 ਦੇ ਵਿੱਚ, 2400 ਵਿੱਚ ਤੁਹਾਨੂੰ ਸੂਟ ਮਿਲੇਗਾ। ਬਹੁਤ ਪਿਆਰਾ ਕਲਰ, ਸਿੰਗਲ ਕਲਰ ਹੈ। ਚਲੋ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਟ੍ਰੈਂਡੀ ਐਕਸਕਲੂਸਿਵ ਸੂਟਾਂ ਦੇ ਨਾਲ। Thank you for watching my video.